ਸਭ ਤੋਂ ਪਹਿਲਾਂ ਮੈਂ ਧੰਨਵਾਦ ਕਰੂੰਗਾ ਸਾਡੇ ਸੂਬੇ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਸਾਹਿਬ ਦਾ ਔਰ ਸਾਡੇ ਇਸ ਹਲਕੇ ਦੇ ਐਮਐਲਏ ਚੌਧਰੀ ਮਦਨ ਲਾਲ ਬੱਗਾ ਜੀ ਦਾ, ਜਿਨ੍ਹਾਂ ਦੇ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ ਤੇ ਅੱਜ ਜੋ ਸਾਡਾ ਮੇਰੇ ਵਾਰਡ ਨੰਬਰ ਚੁਰਾਨਵੇਂ, ਜਿਹਦੇ 'ਚ ਇਲਾਕਾ ਨਿਵਾਸੀਆਂ ਨੇ ਅੱਠ ਮਹੀਨੇ ਪਹਿਲੇ ਮੈਨੂੰ ਸੇਵਾਦਾਰੀ ਕਰਨ ਦਾ ਮੌਕਾ ਦਿੱਤਾ ਔਰ ਮੈਨੂੰ ਆਸ਼ੀਰਵਾਦ ਦਿੱਤਾ। ਸਾਡੇ ਇਸ ਏਰੀਏ ਦੇ ਵਿੱਚ ਜਿਹੜੀ ਸਾਡੀ ਇੱਕ ਟਿਊਬਵੈੱਲ ਦੇ ਨਾਲ ਦੀ ਲਗਾ- ਜਗ੍ਹਾ ਕਾਫੀ ਦੇਰ ਤੋਂ ਪਈ ਸੀ ਖਾਲੀ, ਔਰ ਇਲਾਕਾ ਨਿਵਾਸੀਆਂ ਦੀ ਜੋ ਮੈਂ ਕਹਿੰਦਾ ਡਿਮਾਂਡ ਔਰ ਇਹਨਾਂ ਦੇ ਹੁਕਮ ਸਦਕਾ ਅੱਜ ਅਸੀਂ ਇੱਥੇ ਆਮ ਆਦਮੀ ਕਲੀਨਿਕ, ਜਿਹਨੂੰ ਆਪਾਂ ਮੁਹੱਲਾ ਕਲੀਨਿਕ ਵੀ ਕਹਿੰਦੇ ਆ, ਉਹਦਾ ਅੱਜ ਕੰਮ ਦੀ ਸ਼ੁਰੂਆਤ ਕੀਤੀ ਗਈ ਹੈ ਔਰ ਆਉਣ ਵਾਲੇ ਇੱਕ ਮਹੀਨੇ ਦੇ ਵਿੱਚ ਵਿੱਚ ਇਹ ਬਣ ਕੇ ਤਿਆਰ ਹੋ ਜਾਏਗੀ ਔਰ ਲੋਕਾਂ ਦੇ ਹੈਂਡਓਵਰ ਕਰ ਦਿੱਤੀ ਜਾਏਗੀ। ਬਿਲਕੁਲ, ਤੁਸੀਂ ਬਾਕੀ ਵੀ ਸਾਡੀ ਮੁਹੱਲੇ ਕਲੀਨਿਕਾਂ ਦੇਖਦੇ ਹੋ, ਕਿਉਂਕਿ ਸਾਡੀ ਸਰਕਾਰ ਦਾ ਇੱਕ ਬੜੀ ਵੱਡੀ ਗਰੰਟੀ ਸੀ, ਜਿਹਦੇ ਵਿੱਚ ਤੁਸੀਂ ਅੱਜ ਤੋਂ ਲਗਭਗ ਢਾਈ ਸਾਲ ਪਹਿਲੇ ਤੁਸੀਂ ਦੇਖਿਆ ਹਲਕਾ ਉੱਤਰੀ ਚ ਪੰਜਾਬ ਦੀ ਜਦੋਂ ਇਹ ਗਰੰਟੀ ਸਾਡੀ ਪੂਰੀ ਹੋਈ, ਮਾਣਯੋਗ ਸੀਐਮ ਸਾਹਿਬ ਖੁਦ ਆ ਕੇ ਇਹਦੀ ਇਨੋਗ੍ਰੇਸ਼ਨ ਚਾਂਦ ਸਿੰਘ ਕੋਲ ਕਰਕੇ ਗਏ ਸੀਗੇ। ਉਹਦੀ ਲੜੀ ਵਜੋਂ ਅੱਜ ਇੱਥੇ ਵੀ ਮੁਹੱਲਾ ਕਲੀਨਿਕ ਬਣਨ ਜਾ ਰਿਹਾ। ਇਹ ਸਾਡੀ ਘਣੀ ਆਬਾਦੀ ਵਾਲਾ ਏਰੀਆ, ਲਗਭਗ ਪੰਜਾਹ ਤੋਂ ਸੱਠ ਹਜ਼ਾਰ ਬੰਦਾ ਆਬਾਦੀ ਜਿਹੜੀ ਦੋਨੋਂ ਵਾਰਡਾਂ ਨੂੰ ਟੱਚ ਕਰਦੀ ਹੈ। ਸਾਡੇ ਚੁਰਾਨਵੇਂ ਔਰ ਪਚਾਨਵੇਂ ਸੰਗਤ, ਦੋਨੋਂ ਵਾਰਡਾਂ ਦੀ ਸੰਗਤ ਇੱਥੋਂ ਲਾਹਾ ਲਏਗੀ, ਇੱਥੋਂ ਫਾਇਦਾ ਲਏਗੀ। ਇਹਦੀ ਪੱਚੀ ਲੱਖ ਜੋ ਇਹਦਾ ਐਸਟੀਮੇਟ ਕਾਸਟ ਹੈ, ਪੱਚੀ ਲੱਖ ਹੈ। ਔਰ ਇਹਦੇ ਵਿੱਚ ਪ੍ਰੋਪਰ ਇਹਨੂੰ ਰੈਨੋਵੇਟ ਕਰਕੇ ਅੰਦਰ ਡਾਕਟਰ ਸਾਹਿਬ ਦਾ ਰੂਮ ਬਣਨਾ ਹੈ, ਵਿਜ਼ਟਰ ਰੂਮ ਬਣਨਾ ਹੈ, then proper ਮੁਹੱਲਾ ਕਲੀਨਿਕ, ਫਰਨੀਚਰ ਵਗੈਰਾ ਸਾਰਾ ਫੁੱਲੀ ਏਅਰ ਕੰਡੀਸ਼ਨ ਇਹ ਸਾਡੀ ਬਣੇਗੀ ਔਰ ਤਕਰੀਬਨ ਸਾਰੇ ਐਮਬੀਬੀਐਸ ਡਾਕਟਰ ਔਰ ਮੈਡੀਸਨ ਵਗੈਰਾ ਸਭ ਕੁਝ ਇਹਦੇ ਵਿੱਚ ਉਪਲਬਧ ਕਰਾਇਆ ਜਾਏਗਾ। ਔਰ ਮੈਂ ਇੱਕ ਵਾਰ ਆਪਣੇ ਵੱਲੋਂ, ਐਮਐਲਏ ਸਾਹਿਬ ਵੱਲੋਂ ਸਾਰੇ ਇਲਾਕਾ ਨਿਵਾਸੀਆਂ ਨੂੰ ਸਭ ਤੋਂ ਪਹਿਲੇ ਮੁਬਾਰਕਬਾਦ ਦੇਣਾ, ਕਿਉਂਕਿ ਇਹਨਾਂ ਦੇ ਆਸ਼ੀਰਵਾਦ ਨਾਲ ਹੀ ਅਸੀਂ ਕੋਈ ਕੰਮ ਕਰਨ ਯੋਗ ਹੋਏ ਆ। ਇਹਨਾਂ ਦੇ ਆਸ਼ੀਰਵਾਦ ਅੱਗੋਂ ਵੀ ਜਿੱਥੇ ਜਿੱਥੇ ਸਾਡੀ ਡਿਊਟੀ ਲਗਾਉਣਗੇ, ਬਿਲਕੁਲ ਉੱਥੇ ਅਸੀਂ ਬਿਲਕੁਲ ਖੜਾਂਗੇ। ਮੈਂ ਆਪ ਇੱਕ ਵਾਰ ਫਿਰ ਤੋਂ ਸਾਡੇ ਕੁਲੀਗ ਕੌਂਸਲਰ ਅਸ਼ੋਕ ਕੁਮਾਰ ਜੀ, ਆ ਮੇਰੇ ਮਾਤਾ ਸਮਾਨ ਸਵਾਮੀ ਵਿਸ਼ਵ ਭਾਰਤੀ ਜੀ, ਉਹ ਵੀ ਆਸ਼ੀਰਵਾਦ ਦੇਣ ਪਹੁੰਚੇ ਨੇ, ਪੰਡਤ ਜੀ ਵੀ ਆਏ ਨੇ ਔਰ ਮੇਰੀਆਂ ਮਾਤਾ ਮਾਤਰ ਸ਼ਕਤੀ ਵੀ ਦੇਖ ਸਕਦੇ ਹੋ ਕਿੱਡੀ ਵੱਡੀ ਗਿਣਤੀ ਦੇ ਵਿੱਚ ਜਿਹੜੇ ਆਸ਼ੀਰਵਾਦ ਦੇਣ ਆਏ ਨੇ। ਔਰ ਅਸੀਂ ਇੱਥੇ ਇੱਕ ਕਮੇਟੀ ਬਣਾ ਦੇਵਾਂਗੇ। ਇਹ ਜਿਹੜੀ ਮੁਹੱਲਾ ਕਲੀਨਿਕ ਬਣੇਗੀ, ਇੱਥੇ ਗਿਆਰਾਂ ਮੈਂਬਰੀ ਟੀਮ ਬਣੇਗੀ ਮੁਹੱਲੇ ਦੀ, ਉਹੀ ਇਹਨੂੰ ਰਨ ਕਰੇਗੀ, ਉਹੀ ਸੰਭਾਲ ਦੇਖ ਰੇਖ ਕਰੇਗੀ ਇਹਦੀ।
ਮਦਨ ਲਾਲ ਬੱਗੇ ਦਾ ਔਰ ਅਮਨ ਲਾਲ ਬੱਗੇ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਇਸ ਚੀਜ਼ ਦੀ ਇਸ ਏਰੀਏ ਦੇ ਵਿੱਚ ਬਹੁਤ ਜ਼ਿਆਦਾ ਜ਼ਰੂਰਤ ਸੀ, ਕਿਉਂਕਿ ਅੱਜ ਕੱਲ੍ਹ ਬਹੁਤ ਹੀ ਮੈਡੀਸਨ ਬਹੁਤ ਮਹਿੰਗੀ ਹੈ ਔਰ ਇਲਾਜ ਬਹੁਤ ਮਹਿੰਗੇ ਹੈ। ਯਦੀ ਇੱਦਾਂ ਦੀਆਂ ਸੰਸਥਾ ਔਰ ਇੱਦਾਂ ਦੇ ਜੋ ਮੈਡੀਕਲ ਵਿਸ਼ੇ ਦੇ ਵਿੱਚ ਜੋ ਇਹਨਾਂ ਨੇ ਮਦਨ ਲਾਲ ਜੀ ਬੱਗੇ ਜੀ ਨੇ ਕਿਹਾ, ਤਾਂ ਉਹਦੇ ਬਾਰੇ ਅਸੀਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਔਰ ਗਰੀਬ ਜਨਤਾ ਨੂੰ ਜੋ ਇਹ ਦੇਖ ਰਹੇ ਹੈ, ਇਸ ਕਰਕੇ ਅਸੀਂ ਬਹੁਤ ਬਹੁਤ ਇਹਨਾਂ ਦੇ ਆਭਾਰੀ ਹਾਂ।
ਮਹੱਲਾ ਇਲਾਕਾ ਨਿਵਾਸੀਆਂ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਕਿ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ ਇਹ ਜੋ ਕਾਰਜ ਅੱਜ ਸ਼ੁਰੂ ਕੀਤਾ ਗਿਆ, ਬਹੁਤ ਜ਼ਰੂਰੀ ਸੀ।
ਕਿਉਂਕਿ ਇੱਥੇ ਗਰੀਬ ਗੁਰਬੇ ਲੋਕ ਰਹਿੰਦੇ ਆ, ਉਹਨਾਂ ਨੂੰ ਦਵਾਈ ਲੈਣ ਵਾਸਤੇ ਕਾਫੀ ਦੂਰ ਜਾਣਾ ਪੈਂਦਾ ਸੀ। ਇਹ ਜੋ ਕੰਮ ਕੀਤਾ ਚੌਧਰੀ ਮਦਨ ਲਾਲ ਬੱਗਾ ਜੀ ਵੱਲੋਂ, ਬਹੁਤ ਵਧੀਆ ਕੀਤਾ ਗਿਆ। ਇਹਦਾ ਜਿੰਨੀ ਵੀ ਪ੍ਰਸ਼ੰਸਾ ਕੀਤੀ ਜਾਵੇ, ਉਨੀ ਥੋੜ੍ਹੀ ਹੈ।
ਸਾਡੇ ਇਲਾਕੇ ਵਾਰਡ ਨੰਬਰ ਚੁਰਾਨਵੇਂ ਦੇ ਵਿੱਚ ਅਮਨ ਬੱਗਾ ਜੀ ਵੱਲੋਂ ਜਿਹੜਾ ਮੁਹੱਲਾ ਕਲੀਨਿਕ ਦਾ ਉਦਘਾਟਨ ਕੀਤਾ ਗਿਆ, ਇਹ ਬਹੁਤ ਹੀ ਸ਼ਲਾਘਾਯੋਗ ਕੰਮ ਹੈ। ਇਹ ਲੋਕਾਂ ਨੂੰ ਉਮੀਦ ਵੀ ਨਹੀਂ ਸੀ ਕਿ ਇੱਥੇ ਕੋਈ ਇਦਾਂ ਦਾ ਵੀ ਕੰਮ ਹੋ ਸਕਦਾ ਹੈ ਔਰ ਅਸੀਂ ਜਦੋਂ ਇਹ ਚੀਜ਼ ਸੁਣੀ ਤਾਂ ਸਾਡਾ ਮਨ ਇੰਨਾ ਖੁਸ਼ ਹੋਇਆ, ਅਸੀਂ ਸੋਚਿਆ ਵੀ ਨਹੀਂ ਸੀ ਕਿ ਇੰਨਾ ਵਧੀਆ ਕੰਮ ਇਸ ਸਾਡੇ ਇਲਾਕੇ 'ਚ ਹੋ ਸਕਦਾ ਔਰ ਇਹ ਉਮੀਦ ਤੋਂ ਵੱਧ ਕੇ ਕੰਮ ਹੋਇਆ। ਇਸ ਕੰਮ ਦੇ ਹੋਣ ਨਾਲ ਇਲਾਕੇ ਦੇ ਲੋਕਾਂ ਨੂੰ ਜਿਹੜਾ ਇੱਥੇ ਮੁਫਤ ਜਿਹੜੀ ਹੈਗੀ ਆ ਅ, ਦਵਾਈਆਂ ਫੈਸਿਲਿਟੀ ਮਿਲੇਗੀ, ਪਰਮਾਨੈਂਟ ਇੱਥੇ ਡਾਕਟਰ ਹੋਣਗੇ ਜਿਹੜੇ ਕਿ ਡੇਲੀ ਉਹਨਾਂ ਨੂੰ ਮੁਫਤ ਚੈੱਕਅਪ ਕਰਨਗੇ। ਸਿਰਫ ਮਰੀਜ਼ ਨੂੰ ਸਿਰਫ ਇੱਕ ਆਧਾਰ ਕਾਰਡ ਆਪਣਾ ਲੈ ਕੇ ਆਉਣਾ ਹੈ ਔਰ ਜਿਸ ਦੇ ਨਾਲ ਉਹਦੀ ਰਜਿਸਟ੍ਰੇਸ਼ਨ ਹੋਏਗੀ ਆਨਲਾਈਨ ਔਰ ਉਸ ਤੋਂ ਬਾਅਦ ਡਾਕਟਰ ਸਾਹਿਬ ਉਹਨੂੰ ਚੈੱਕ ਕਰਨਗੇ। ਈਵਨ ਦਵਾਈਆਂ ਵੀ ਫ੍ਰੀ, ਕੁਝ ਟੈਸਟ ਵੀ ਹੈਗੇ ਆ ਜਿਹੜੇ ਇੱਥੇ ਫ੍ਰੀ ਹੋਣਗੇ। ਮਹੱਲਾ ਨਿਵਾਸੀ ਨੂੰ ਇਹਨਾਂ ਨਾਲ ਬਹੁਤ ਜ਼ਿਆਦਾ ਬੈਨੀਫਿਟ ਹੋਏਗਾ ਔਰ ਇਸ ਸਮੇਂ ਦੀ ਲੋੜ ਵੀ ਹੈਗੀ ਆ ਕਿ ਇਦਾਂ ਦੇ ਸਮਾਜ ਸੁਧਾਰਕ ਕੰਮ ਇਦਾਂ ਦੇ ਕਰਦੇ ਰਹਿਣ ਔਰ ਬੱਗਾ ਜੀ ਨੂੰ ਮਹਾਮਾਈ ਇਦਾਂ ਹੀ ਆਸ਼ੀਰਵਾਦ ਦਿੰਦੀ ਰਹੇ। Thank you.
ਅਸੀਂ ਅਮਨ ਬੱਗਾ ਜੀ ਦਾ, ਇਹ ਸਾਡੇ ਮੁਹੱਲੇ ਦੇ ਵਿੱਚ ਕੋਈ ਸਾਨੂੰ ਸਾਧਨ ਨਹੀਂ ਸੀਗਾ, ਗਰੀਬ ਮੁਹੱਲਾ ਆ, ਹੈ ਨਾ, ਸਾਰੇ ਇੱਕੋ ਜਿਹੇ ਹੈਗੇ ਭੈਣ ਭਰਾ ਇੱਥੇ। ਅਹ ਸਾਡੇ ਕੋਲ ਉਹ ਹਿੰਮਤ ਹੈ ਨਹੀਂ ਕਿ ਅਸੀਂ ਹਸਪੀਟਲਾਂ 'ਚ ਵੱਡੇ ਵੱਡਿਆਂ 'ਚ ਜਾ ਕੇ ਦਵਾਈਆਂ ਲਈਏ। ਇਹ ਸਾਡੇ ਵਾਸਤੇ ਤਾਂ ਬਹੁਤ ਹੀ ਇੱਕ ਨਿਆਮਤ ਹੈ। ਇਹ ਅਮਨ ਜੀ ਨੇ ਸਾਡੀ ਗੱਲ ਮੰਨ ਲਈ, ਬਾਕੀ ਸਾਨੂੰ ਬਹੁਤ ਇਹਨਾਂ ਦਾ ਧੰਨਵਾਦ ਕਰਨਾ ਚਾਹੀਦਾ ਹੈ ਸਾਰੇ।
ਮਹੱਲਾ ਕਲੀਨਿਕ ਦਾ ਜਿਹੜਾ ਇਹ ਕੰਮ ਸ਼ੁਰੂ ਕੀਤਾ ਅਮਨ ਬੱਗਾ ਜੀ ਨੇ, ਬਹੁਤ ਵਧੀਆ ਕੰਮ ਕੀਤਾ। ਕਾਫੀ ਟਾਈਮ ਤੋਂ ਧਰਮਸ਼ਾਲਾ ਬੰਦ ਹੀ ਸੀ ਤੇ ਹੁਣ ਮਹੱਲਾ ਕਲੀਨਿਕ ਖੁੱਲ੍ਹਣ ਦੇ ਨਾਲ ਲੋਕਾਂ ਨੂੰ ਵੀ ਕਾਫੀ ਸਹੂਲਤਾਂ ਮਿਲੀਆਂ, ਜ਼ਿਆਦਾ ਦੂਰ ਨਹੀਂ ਜਾਣਾ ਪਊਗਾ ਤੇ ਟੈਸਟ ਵਗੈਰਾ, ਟੈਸਟ, ਦਵਾਈਆਂ ਵਗੈਰਾ, ਹਰ ਮਤਲਬ ਸਮਾਨ ਇੱਥੇ ਹੀ ਮਿਲੇਗਾ।
ਅਸੀਂ ਧੰਨਵਾਦੀ ਹਾਂ ਜੀ ਚੌਧਰੀ ਮਦਨ ਲਾਲ ਬੱਗਾ ਜੀ ਦੇ, ਸਾਡੇ ਐਮਐਲਏ ਨਾਰਥ ਔਰ ਸਾਡੇ ਵਾਰਡ ਨੰਬਰ ਚੁਰਾਨਵੇਂ ਦੇ ਕੌਂਸਲਰ ਅਮਨ ਬੱਗਾ ਜੀ ਦੇ, ਜਿਨ੍ਹਾਂ ਨੇ ਇੱਕ ਸਾਨੂੰ ਕਲੀਨਿਕ ਦਿੱਤਾ ਸਾਡੇ ਚੁਰਾਨਵੇਂ ਨੰਬਰ ਵਾਰਡ ਨੂੰ, ਜਿੱਥੇ ਕਿ ਹਰ ਆਦਮੀ ਦਾ ਮੁਫਤ ਇਲਾਜ, ਮੁਫਤ ਟੈਸਟ ਔਰ ਜੋ ਵੀ ਮੈਡੀਕਲ ਸੁਵਿਧਾਵਾਂ ਚਾਹੀਦੀਆਂ, ਉਹ ਮਿਲਣਗੀਆਂ। ਅਸੀਂ ਸਮੁੱਚੀ ਵਾਰਡ ਵੱਲੋਂ ਅਮਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।